ਵਿਕਰਮਜੀਤ ਸਿੰਘ, ਜਲੰਧਰ ਵਨ ਤੋਂ ਪ੍ਰਧਾਨ।
ਪਿਛਲੇ ਅ, ਸ- ਲੰਬੇ ਸਮੇਂ ਤੋਂ ਆਪਣੇ ਟੈਂਡਰ ਨੂੰ ਲੈ ਕੇ ਜਾਂ ਅ, ਪੈ- ਕ- ਤਨਖਾਹ ਨੂੰ ਲੈ ਕੇ ਮੰਗ ਕਰ ਰਹੇ ਹੋ, ਧਰਨੇ ਪ੍ਰਦਰਸ਼ਨ ਕਰ ਰਹੇ ਹੋ, ਅੱਜ ਫੇਰ ਤੁਹਾਨੂੰ ਪ- ਪ- ਜਾਮ ਕਰਨਾ ਪਿਆ, ਬੰਦ ਕਰਨਾ ਪਿਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਪਹਿਲਾ ਮਸਲਾ ਤਾਂ ਆਪਣਾ ਤਨਖਾਹਾਂ ਦਾ ਹੈ, ਜਿਹੜੀਆਂ ਤਨਖਾਹਾਂ ਸਮੇਂ ਸਿਰ ਨਹੀਂ ਆ ਰਹੀਆਂ, ਦੋ ਦੋ ਮਹੀਨੇ ਦੀਆਂ ਥੱਲੇ ਰੱਖ ਕੇ ਤਨਖਾਹਾਂ ਪਾ ਰਹੇ ਆ। ਅੱਜ ਵੀ ਜਿਹੜੇ ਦੋ ਮਹੀਨੇ ਹੋ ਚੁੱਕੇ ਆ, ਵੀਹ ਤਰੀਕ ਨੂੰ ਦੋ ਮਹੀਨੇ ਖਤਮ ਹੋ ਜਾਣੇ ਆ ਤੇ ਦਿਨ ਤਿਉਹਾਰ ਆ, ਉੱਪਰੋਂ ਦੀ ਸਾਡੇ ਵਰਕਰਾਂ ਦੇ ਵੀ ਘਰਾਂ 'ਚ ਪੈਸਿਆਂ ਦੀ ਲੋੜ ਆ, ਖਰਚੇ ਚੱਲਦੇ ਆ, ਪਰ ਜਿਹੜੀ ਸੈਲਰੀ ਉਹ ਸਰਕਾਰ ਦੇ ਨਹੀਂ ਰਹੀ। ਦੂਸਰਾ ਜਿਹੜਾ ਕੁਹਾੜਾ ਤੋਂ ਵਾਰ-ਵਾਰ ਕਹਿ ਰਹੇ ਹੋ ਕਿ ਟੈਂਡਰ, ਕਿਲੋਮੀਟਰ ਦਾ ਟੈਂਡਰ ਰੱਦ ਨਹੀਂ ਕਰਦੇ ਪਏ, ਉਹਦੀ ਡੇਟ ਅੱਗੇ ਤੋਂ ਅੱਗੇ ਵਧਾ ਰਹੇ ਆ। ਅੱਜ ਲਾਸਟ ਡੇਟ ਆ ਚੌਦਾਂ ਜਿਹੜੀ ਤਰੀਕ ਦਿੱਤੀ ਸੀ, ਅੱਜ ਇਹਨਾਂ ਟੈਂਡਰ ਖੋਲ੍ਹਣਾ, ਦੋ ਵਜੇ ਦਾ ਟਾਈਮ ਦਿੱਤਾ ਹੋਇਆ ਵਾ। ਅਸੀਂ ਪਹਿਲਾਂ ਹੀ ਨੋਟਿਸ ਦੇ ਚੁੱਕੇ ਆ ਕਿ ਜੇ ਤੁਸੀਂ ਟੈਂਡਰ ਨੂੰ ਰੱਦ ਨਹੀਂ ਕਰਦੇ ਤੇ ਅਸੀਂ ਪੂਰਾ ਪੰਜਾਬ ਬੰਦ ਕਰਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਅ, ਜ- ਮੰਗਾਂ ਰੱਖਦੇ ਹੋ, ਪਾਸ ਨਹੀਂ ਹੁੰਦੀਆਂ, ਲਾਰਾ ਲਾਇਆ ਜਾਂਦਾ?
ਇਹ ਤਾਂ ਸਰਕਾਰ ਦੀ ਨੀਤੀ ਬਣ ਗਈ ਹੈ ਜੀ, ਪਾਲਿਸੀ ਬਣ ਗਈ ਆ ਕਿ ਜਿਹੜੇ ਆਮ ਮੁਲਾਜ਼ਮ ਉਹਨਾਂ ਨੂੰ ਖੱਜਲ ਖਰਾਬ ਕਰਾਉਣਾ। ਜਦੋਂ ਮੁਲਾਜ਼ਮ ਖੱਜਲ ਖਰਾਬ ਹੁੰਦੇ ਆ ਤਾਂ ਪਬਲਿਕ ਨਾਲ ਹਰਾਸਮੈਂਟ ਹੁੰਦੀ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਦਿਨ ਤਿਉਹਾਰ ਚੱਲਦੇ ਪਏ ਆ ਕਿ ਪਬਲਿਕ ਖਰਾਬ ਖਰਾਬ ਹੋਵੇ। ਅਸੀਂ ਵੱਧ ਤੋਂ ਵੱਧ ਸਰਵਿਸ ਦੇਣ ਦੀ ਕੋਸ਼ਿਸ਼ ਕਰਦੇ ਪਏ ਆ, ਪਰ ਜੇ ਸਾਨੂੰ ਤਨਖਾਹ ਨਹੀਂ ਮਿਲੂਗੀ ਤੇ ਅਸੀਂ ਕਿੱਦਾਂ ਕੰਮ ਕਰਾਂਗੇ?
ਕਿੰਨੇ ਮੁਲਾਜ਼ਮ ਨੇ ਜਿਨ੍ਹਾਂ ਤਨਖਾਹਾਂ ਰੁਕੀਆਂ ਜਾਂ ਕਿੰਨੇ ਮੁਲਾਜ਼ਮ ਕਿਹੜੇ ਕੱਚੇ ਨੇ?
ਜਿਹੜੇ ਮੁਲਾਜ਼ਮ ਆ ਘੱਟੋ ਘੱਟ ਚਾਰ ਹਜ਼ਾਰ ਦੇ ਕਰੀਬ ਆ ਜਿਹੜੇ ਮੁਲਾਜ਼ਮ ਆ ਜਿਹਨਾਂ ਦੀ ਤਨਖਾਹ ਨਹੀਂ ਆਈ ਹੋਈ, ਤੇ ਸੱਤ ਡਿਪੋ ਦੀ ਤਨਖਾਹ ਪੈ ਚੁੱਕੀ ਆ, ਬਾਕੀ ਸਾਰੇ ਡਿਪੋ ਦੀ ਤਨਖਾਹ ਪੈਣ ਵਾਲੀ ਹੈ।
ਜੇ ਬੰਦ ਦੀ ਗੱਲ ਕਰੀਏ, ਇਸ ਤਰ੍ਹਾਂ ਜਲੰਧਰ ਬੰਦ ਕੀਤਾ ਜਾਂ ਪੂਰਾ ਪੰਜਾਬ?
ਨਹੀਂ, ਪੂਰਾ ਪੰਜਾਬ ਬੰਦ ਹੈ। ਜਿੱਥੇ ਜਿੱਥੇ ਸਰਵਿਸ ਸਾਡੀ ਉੱਥੇ ਬੰਦ ਕੀਤੀ ਹੋਈ ਆ, ਪੂਰੇ ਅੱਡੇ ਬੰਦ ਕੀਤੇ ਹੋਏ ਆ। ਇੱਥੇ ਤੱਕ ਕਾਲ ਆਈ ਹੈ ਕਿ ਜਿੱਥੇ ਸਾਡਾ ਜੇ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਕਿਤੇ ਵੀ ਚੌਂਕ ਬੰਦ ਕਰ ਸਕਦੇ ਹਾਂ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਹਿਜਪਾਲ ਸਿੰਘ ਹੈ ਜੀ, ਮੈਂ ਪੰਜਾਬ roadways P R T C contract worker union Patiala depot ਤੋਂ ਪ੍ਰਧਾਨ ਹਾਂ ਜੀ।
ਤੇ ਅੱਜ ਇਹ ਜਾਮ ਲਾਇਆ ਉਰੇ ਅ, ਨਵੇਂ ਬੱਸ ਸਟੈਂਡ ਚੌਂਕ ਤੇ, ਕੀ ਮੰਗ ਹੈ ਤੁਹਾਡੀ?
ਦੇਖੋ ਜੀ, ਤਕਰੀਬਨ ਅੱਧਾ ਮਹੀਨਾ ਬੀਤ ਜਾਣ ਤੋਂ ਬਾਅਦ ਵੀ ਸਾਨੂੰ ਹਾਲੇ ਤੱਕ ਜੋ ਸਾਡਾ ਪਿਛਲੇ ਮਹੀਨੇ ਦਾ ਜਿਹੜੇ ਦਾ ਅਸੀਂ ਕੰਮ ਕੀਤਾ, ਸਾਨੂੰ ਉਹਦੀ ਸੈਲਰੀ ਹੈ ਜਿਹੜੀ ਉਹ ਅਜੇ ਤੱਕ ਨਹੀਂ ਮਿਲੀ। ਇਸ ਦੇ ਰੋਸ ਵਜੋਂ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਦੋ ਘੰਟਿਆਂ ਵਾਸਤੇ ਬੱਸ ਸਟੈਂਡ ਬੰਦ ਕੀਤੇ ਸੀ ਤੇ ਨਾਲ ਦੀ ਨਾਲ ਸਰਕਾਰ ਵੱਲੋਂ ਕਿਲੋਮੀਟਰ ਬੱਸਾਂ ਦਾ ਟੈਂਡਰ ਲੈ ਕੇ ਆਇਆ ਜਾ ਰਿਹਾ ਹੈ, ਜਿਨ੍ਹਾਂ ਦਾ ਕਿ ਪੰਜਾਬ ਨੂੰ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੈ, ਕਿਉਂਕਿ ਪੰਜਾਬ ਦਾ ਜੋ ਨੌਜਵਾਨ ਹੈ ਜਿਹਨੂੰ ਰੋਜ਼ਗਾਰ ਦੀ ਆਸ ਸੀ, ਸਰਕਾਰੀ ਇੱਕ ਅਦਾਰੇ ਦੇ ਵਿੱਚ ਕਿਸੇ ਨੇ ਡਰਾਈਵਰ ਭਰਤੀ ਹੋਣਾ ਸੀ, ਕਿਸੇ ਨੇ ਵਰਕਸ਼ਾਪ ਸਟਾਫ ਦੇ ਵਿੱਚ ਭਰਤੀ ਹੋਣਾ ਸੀ, ਤੇ ਕਿਤੇ ਨਾ ਕਿਤੇ ਉਹ ਜਿਹੜੀਆਂ ਭਰਤੀਆਂ ਨੇ ਉਹ ਬੰਦ ਹੋਣਗੀਆਂ, ਕਿਉਂਕਿ ਇਹਦੇ ਨਾਲ ਜੋ ਬੱਸਾਂ ਮਹਿਕਮੇ ਦੇ ਵਿੱਚ ਪਾਉਣਗੇ ਕਿਲੋਮੀਟਰ ਬੱਸਾਂ, ਉਹਨਾਂ ਦੇ ਪ੍ਰਾਈਵੇਟ ਬੱਸ ਆਪਰੇਟਰ ਨੇ ਜਿਹੜੇ ਉਹ ਆਪ ਦਾ ਪ੍ਰਾਈਵੇਟ ਡਰਾਈਵਰ ਰੱਖਣਗੇ, ਜਿਹਦੇ ਕਰਕੇ ਕਿ ਪੀਆਰਟੀਸੀ ਨੂੰ ਤੇ ਪੰਜਾਬ ਰੋਡਵੇਜ ਨੂੰ ਵੀ ਬਹੁਤ ਵੱਡਾ ਲਾਸ ਹੈ। ਜਿਹੜੀ ਉਹ ਬੱਸ ਆਉਂਦੀ ਹੈ ਤਕਰੀਬਨ ਲੱਖਾਂ ਦੀ ਲੁੱਟ ਕਰਕੇ ਤੇ ਪੰਜ ਸਾਲਾਂ ਬਾਅਦ ਜਿਹੜਾ ਉਹ ਬੱਸ ਦਾ ਆਪਰੇਟਰ ਹੁੰਦਾ, ਉਹਦਾ ਮਾਲਕ ਹੁੰਦਾ, ਉਹ ਆਪਦੀ ਕਿਲੋਮੀਟਰ ਬੱਸ ਹੈ ਜਿਹੜੀ ਉਹ ਆਪਦੇ ਨਾਲ ਹੀ ਲੈ ਜਾਂਦਾ। ਸੋ ਇਸ ਦੇ ਰੋਸ ਵਜੋਂ ਅਸੀਂ ਅੱਜ ਮਤਲਬ ਪਟਿਆਲਾ ਡਿਪੂ ਤੇ ਨਾਲ ਲੱਗਦਾ ਚੌਂਕ ਹੈ ਜਿਹੜਾ ਉਹ ਬੰਦ ਕੀਤਾ ਹੋਇਆ, ਤੇ ਆਲ ਪੰਜਾਬ ਦੇ ਵਿੱਚ ਸਾਡਾ ਸੰਘਰਸ਼ ਜਿਹੜਾ ਉਹ ਇਸੇ ਤਰ੍ਹਾਂ ਜਾਰੀ ਹੈ।
ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਹੈ?
ਇਹ ਜੀ ਤਕਰੀਬਨ ਅਣਮਿੱਥੇ ਸਮੇਂ ਵਾਸਤੇ ਸਾਡਾ ਜਿਹੜਾ ਇਹ ਜਿਹੜੀ ਕਿਲੋਮੀਟਰ ਬੱਸਾਂ ਦੇ ਟੈਂਡਰ ਵਾਲਾ, ਇਹ ਅਣਮਿੱਥੇ ਸਮੇਂ ਦੀ ਹੜਤਾਲ ਜਾਰੀ ਹੈ ਸਾਡੀ। ਵੈਸੇ ਬਾਰਾਂ ਤੋਂ ਦੋ ਦਾ ਸਾਡਾ ਪ੍ਰੋਗਰਾਮ ਸੀਗਾ ਤਨਖਾਹ ਦੇ ਮੁੱਦੇ ਤੇ।
ਇਹ ਇੰਕਰੀ ਵਧਾ ਦਿੱਤਾ ਗਿਆ ਸਮਾਂ ਤੁਸੀਂ?
ਹਾਂਜੀ।
ਇਹ ਹੁਣ ਇਹ ਪੱਕੀ ਕਰੀ ਹੈ ਤੁਸੀਂ?
ਹਾਂਜੀ, ਅਣਮਿੱਥੇ ਸਮੇਂ ਦੀ ਹੜਤਾਲ।
ਇਹ ਜਿਵੇਂ ਹੁਣ ਕਾਫੀ ਲੜਕੀਆਂ ਸਟੂਡੈਂਟ ਹੈ ਕੋਈ, ਜਿਨ੍ਹਾਂ ਨੂੰ ਨਹੀਂ ਪਤਾ ਸੀ, ਅਚਾਨਕ ਬਾਹਰੋਂ ਆਈ ਹੈ, ਉਹ ਦਿੱਕਤ ਆ ਰਹੀ ਹੈ, ਕੋਈ ਬੱਸ ਵੀ ਨਹੀਂ ਮਿਲ।
ਹਾਂਜੀ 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 ਹਾਂਜੀ। ਅਸੀਂ ਪਹਿਲੋਂ ਨੋਟਿਸ ਦਿੱਤਾ ਹੋਇਆ ਸੀ ਜੀ ਇਸ ਚੀਜ਼ ਦਾ ਸਾਡੀ ਮੈਨੇਜਮੈਂਟ ਨੂੰ, ਤੇ ਸਾਡੀ ਕੋਈ ਕਿਸੇ ਤਰ੍ਹਾਂ ਦੀ ਮਨਸ਼ਾ ਨਹੀਂ ਹੁੰਦੀ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਦੀ।
ਅੱਛਾ ਅੱਛਾ ਜੀ।
ਜਦੋਂ ਸਾਡੀ ਮਜਬੂਰੀ ਬਣ ਜਾਂਦੀ ਹੈ ਤਾਂ ਸਾਨੂੰ ਇਹੋ ਜਿਹੇ ਜਿਹੜੇ ਕਦਮ ਨੇ ਉਹ ਚੁੱਕਣੇ ਪੈਂਦੇ ਨੇ।
ਤੇ ਇਹ ਜਿਹੜੇ ਹੁਣ ਕੱਲ੍ਹ ਹੀ ਪਰਸੋਂ ਬਿਆਨ ਆਇਆ ਹੈਲਥ ਮਿਨਿਸਟਰ ਦਾ ਵੀ ਹਜ਼ਾਰ ਨਰਸਾਂ ਨਵੀਆਂ ਭਰਤੀ ਕਰੀ ਪੱਕੀਆਂ, ਲੇਕਿਨ ਜਿਹੜੇ ਪੀਆਰਟੀਸੀ ਦੇ ਜਿਹੜੇ ਕਿੰਨੇ ਕੁ ਮੁਲਾਜ਼ਮ ਹੈ ਜਿਹੜੇ ਕੱਚੇ ਆਪਣੇ ਅ, ਸੰਘਰਸ਼ ਕਰ ਰਹੇ ਪੱਕੇ ਹੋਣ ਲਈ?
ਦੇਖੋ ਜੀ, ਤਕਰੀਬਨ ਵੀਹ ਸਾਲਾਂ ਤੋਂ ਸਾਡਾ ਜਿਹੜਾ ਇੱਕ ਵੀ ਮੁਲਾਜ਼ਮ ਹੈ ਉਹ ਰੈਗੂਲਰ ਨਹੀਂ ਕੀਤਾ ਗਿਆ। ਤਕਰੀਬਨ ਅਸੀਂ ਸਮੂਹ ਸਾਥੀ ਆਊਟਸੋਰਸ ਤੇ ਕੰਟਰੈਕਟ ਦੀ ਚੱਕੀ ਵਿੱਚ ਲਗਾਤਾਰ ਪੀਸ ਰਹੇ ਹਾਂ। ਸੋ ਸਾਡੇ ਪਰਿਵਾਰਾਂ ਦਾ ਗੁਜ਼ਾਰਾ ਜਿਹੜਾ ਬਹੁਤ ਮੁਸ਼ਕਲ ਨਾਲ ਚੱਲ ਰਿਹਾ ਹੈ। ਜਿਹੜੀ ਸਾਡੀ ਨਿਗੂਣੀ ਜਿਹੀ ਤਨਖਾਹ ਬਣਦੀ ਹੈ ਸਾਡੀ, ਉਹ ਵੀ ਨਹੀਂ ਸਾਡੇ ਖਾਤਿਆਂ ਦੇ ਵਿੱਚ ਸਰਕਾਰ ਦੁਆਰਾ ਪਾਈ ਜਾਂਦੀ।
ਤੇ ਇਹਦਾ ਕੀ ਕਿਤੇ ਨਾ ਕਿਤੇ ਕਾਰਨ ਤਾਂ ਨਹੀਂ ਬੱਸ ਸੇਵਾ ਫਰੀ ਕਰ ਦਿੱਤੀ, ਇਹਦਾ ਵੀ ਕੋਈ ਲੋਸ ਹੈ?
ਦੇਖੋ ਜੀ, ਇਹ ਸਰਕਾਰ ਦੀ ਸੁਵਿਧਾ, ਸਾਡੇ ਵੱਲੋਂ ਸਾਰੇ ਪੰਜਾਬ ਨੂੰ ਸੁਵਿਧਾ ਦੇ ਦੇ ਸਰਕਾਰ, ਪਰ ਉਹਦੇ ਵਾਸਤੇ ਘੱਟੋ ਘੱਟ ਬੱਸਾਂ ਦੀ ਗਿਣਤੀ ਹੈ ਜਿਹੜੀ ਉਹਦੇ 'ਚ ਤਾਂ ਵਾਧਾ ਕੀਤਾ ਜਾਵੇ। ਜੇ ਬੱਸਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਏਗਾ, ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਲਮਕ ਕੇ ਸਫ਼ਰ ਕਰਦੀਆਂ ਨੇ, ਉਹ ਸੀਟਾਂ 'ਤੇ ਬਹਿ ਕੇ ਪੰਜਾਬ ਦੀ ਜੋ ਪਬਲਿਕ ਹੈ ਉਹ ਸਫ਼ਰ ਕਰੇਗੀ, ਠੀਕ ਹੈ। ਤੇ ਕਿਤੇ ਨਾ ਕਿਤੇ ਜਿਹੜਾ ਮਹਿਕਮੇ ਦਾ ਰੈਵਨਿਊ ਹੈ ਉਹ ਵੀ ਇਸ ਚੀਜ਼ ਦੇ ਨਾਲ ਵਧੇਗਾ, ਜੇਕਰ ਮਹਿਕਮੇ ਦੀ ਡਿਪੂ ਦੀ ਆਪਦੀ ਬੱਸ ਪੈਂਦੀ ਹੈ ਸਰਕਾਰੀ।
ਤੇ ਹੁਣ ਅੱਜ ਅੱਗੇ ਖੋਲਣ ਦਾ ਹੈ ਕੋਈ ਕਿ ਅਨ-
ਨਹੀਂ ਜੀ, ਤਕਰੀਬਨ ਅਸੀਂ ਬੈਠੇ ਹੋਏ ਹਾਂ ਜੀ ਅਣਮਿੱਥੇ ਸਮੇਂ ਵਾਸਤੇ।
ਅਜੇ ਕੋਈ ਮੈਨੇਜਮੈਂਟ ਵੱਲੋਂ ਕੋਈ ਕਾਲ ਆਈ, ਕੋਈ ਮੰਤਰੀ ਵੱਲੋਂ?
ਜੇਕਰ ਨਹੀਂ ਜੀ, ਕੋਈ ਮੀਟਿੰਗ ਸਾਨੂੰ ਅਜੇ ਤੱਕ ਨਹੀਂ ਮਿਲੀ। ਸਾਡੇ ਨਾਲ ਵੈਸੇ ਰਾਬਤੇ 'ਚ ਸਾਡੀ ਮੈਨੇਜਮੈਂਟ, ਪਰ ਕੋਈ ਵੀ ਹੱਲ ਕੱਢਣ ਤੋਂ ਹਜੇ ਸਾਡਾ ਹੱਲ ਨਹੀਂ ਕੱਢਿਆ।
ਤੁਹਾਡਾ ਮੇਨ ਕੀ ਹੈ, ਤਨਖਾਹ ਪੈਣ ਤੋਂ ਬਾਅਦ ਚੱਕਿਆ ਜਾਊ ਕਿ ਤੁਹਾਡੀਆਂ ਬਾਕੀ ਵੀ ਮੰਗਾਂ ਪੂਰੀਆਂ ਕੀਤੀ?
ਸਾਡੀਆਂ ਤਿੰਨ ਚਾਰ ਮੰਗਾਂ ਨੇ ਜੀ, ਉਹਨਾਂ ਦਾ ਹੱਲ ਨਿਕਲ ਗਿਆ ਜਦੋਂ ਅਸੀਂ ਉਸੇ ਟਾਈਮ ਹੜਤਾਲ ਖੋਲ੍ਹ ਦਾਂਗੇ।
ਤੇ ਕਹਿੰਦੇ ਤਨਖਾਹ ਵੀ ਨਹੀਂ ਪਾਈ, ਤਿਉਹਾਰ ਨੇੜੇ ਆ।
ਨਹੀਂ ਜੀ, ਨਹੀਂ ਨਹੀਂ, ਤਨਖਾਹ ਵੀ ਨਹੀਂ ਪਾਈ ਜੀ। ਤਕਰੀਬਨ ਅੱਜ ਚੌਦਾਂ ਪੰਦਰਾਂ ਤਰੀਕ ਹੋ ਗਈ ਹੈ, ਪਿਛਲੇ ਮਹੀਨੇ ਦੀ ਹਾਲੇ ਤੱਕ ਤਨਖਾਹ ਨਹੀਂ ਪਾਈ ਗਈ।
क्या नाम है जी आपका?
ਮੈਂ ਰਣਜੀਤ ਸਿੰਘ, ਪੰਜਾਬ roadways ਪਨਬੱਸ P R T C contract worker union general secretary ਜੀ।
जो आज बंद किया गया नेशनल हाईवे, उसके बारे में बता दीजिए।
ਬਿਲਕੁਲ ਜੀ, ਤੁਹਾਨੂੰ ਪਤਾ ਹੈ ਵੀ ਪਹਿਲਾਂ ਤੁਸੀਂ ਜ- ਆਪਣਾ ਬੱਸ ਸਟੈਂਡ ਦੇ ਵਿੱਚੋਂ ਵੀ ਹੋ ਗਿਆ ਵੀ ਦੋ ਘੰਟੇ ਦਾ ਅਸੀਂ ਅਲਟੀਮੇਟਮ ਦਿੱਤਾ ਸੀ ਸਰਕਾਰ ਨੂੰ ਵੀ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰ ਦਿਓ, ਪਰ ਸਰਕਾਰ ਇੰਨੀ ਕੁ ਢੀਠ ਆ ਵੀ ਉਹ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਜਾ ਰਹੀ ਆ ਤੇ ਜਿਹੜੀ ਪੰਜਾਬ ਰੋਡਵੇਜ਼ ਪਨਬੱਸ ਨੂੰ ਬੰਦ ਕਰਨਾ ਚਾਹੁੰਦੀ ਆ, ਉਹ ਆਪਣੀ ਕਿਲੋਮੀਟਰ ਬੱਸਾਂ ਪਾਉਣ ਜਾ ਰਹੀ ਆ। ਜੇ ਇਹ ਅਦਾਰਾ, ਸਰਕਾਰੀ ਅਦਾਰਾ ਜੇ ਬੰਦ ਹੋ ਗਿਆ ਤੇ ਪਬਲਿਕ ਦੀ ਲੁੱਟ ਉਦੋਂ ਵੀ ਜ਼ਿਆਦਾ ਵੱਧ ਜਾਣੀ ਆ। ਇਸ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਸਾਨੂੰ ਪੀਏਪੀ ਚੌਂਕ ਬੰਦ ਕਰਨਾ ਪਿਆ। ਕੱਲਾ ਪੀਏਪੀ ਚੌਂਕ ਨਹੀਂ ਬੰਦ, ਲੁਧਿਆਣਾ ਮੇਨ ਹਾਈਵੇ ਬੰਦ, ਮੋਹਾਲੀ ਬੰਦ, ਅੰਮ੍ਰਿਤਸਰ ਬੰਦ, ਖਰੜ ਬੰਦ, ਚੰਡੀਗੜ੍ਹ ਸਾਰਾ ਟੋਟਲ ਬੰਦ ਆ ਜੀ। ਸਾਨੂੰ ਵੀ ਅਸੀਂ ਇਸ ਕਰਕੇ ਮਜਬੂਰ ਹੋ ਗਏ।
कितने समय के लिए बंद किया गया है?
ਜਿੰਨਾ ਚਿਰ ਆਪਣਾ ਕੋਈ ਸਾਨੂੰ ਸਰਕਾਰ ਲੈਟਰ ਨਹੀਂ ਕੱਢਦੀ ਵੀ ਟੈਂਡਰ ਰੱਦ ਕੀਤਾ ਜਾਂਦਾ ਆ, ਓਨਾ ਚਿਰ ਇਹ ਪੀਏਪੀ ਚੌਂਕ ਬੰਦ ਕੀਤਾ ਬੰਦ ਰਹੂਗਾ। ਚਲੋ ਸਾਡੀ ਗੱਲ ਹੋਈ ਆ ਸਾਡੇ ਜੀਐਮ ਸਾਹਿਬ ਨਾਲ, ਉਹ ਕਹਿੰਦੇ ਦਸ ਮਿੰਟ ਤੱਕ ਲੈਟਰ ਆ ਜਾਣਾ ਆ। ਇਸ ਕਰਕੇ ਅਸੀਂ ਆਪਣੇ ਪ੍ਰੋਡਕਟ ਦਸ ਮਿੰਟ ਦੀ ਢਿੱਲ ਦਿੱਤੀ ਆ ਤੇ ਜੇਕਰ ਲੈਟਰ ਨਹੀਂ ਆਇਆ ਤਾਂ ਅਸੀਂ ਫੇਰ ਬੰਦ ਕਰਾਂਗੇ ਜੀ।
लोगों को काफी परेशानी हो रही है।
ਬਿਲਕੁਲ ਜੀ, ਸਾਡੇ ਭੈਣ ਭਰਾ ਆ, ਪਰ ਅਸੀਂ ਇਹਨਾਂ ਦਾ ਵੀ ਸਾਥ ਮੰਗਦੇ ਆ, ਕਿਉਂਕਿ ਜੇ ਸਰਕਾਰੀ ਅਦਾਰਾ ਬੰਦ ਹੋ ਗਿਆ ਤੇ ਲੁੱਟ ਇਹਨਾਂ ਦੀ ਵੀ ਬਰਾਬਰ ਹੀ ਹੋਣੀ ਆ। ਸਾਡੀ ਤਾਂ ਹੋਣੀ ਹੋਣੀ, ਇਹਨਾਂ ਦੀ ਉਹ ਤੋਂ ਜ਼ਿਆਦਾ ਹੋਣੀ ਆ, ਕਿਉਂਕਿ ਪ੍ਰਾਈਵੇਟ ਬੱਸਾਂ ਵਾਲਿਆਂ ਨੇ ਆਪਦੀ ਮਨਮਰਜ਼ੀ ਦਾ ਕਿਰਾਇਆ ਲੈਣਾ ਆ ਤੇ ਇਹਨਾਂ ਨੂੰ ਲੁੱਟ ਲੈਣਾ ਆ। ਇਸ ਕਰਕੇ ਅਸੀਂ ਇਹਨਾਂ ਨੂੰ ਜਨਤਾ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਵੱਧ ਤੋਂ ਵੱਧ ਦਿਓ। ਜੇਕਰ ਇਹ ਅਦਾਰਾ ਬੰਦ ਹੋ ਗਿਆ ਤੇ ਹੌਲੀ ਹੌਲੀ ਬਾਕੀ ਅਦਾਰੇ ਵੀ ਸਰਕਾਰੀ ਬੰਦ ਹੋ ਜਾਣਗੇ ਤੇ ਆਪਣੇ ਬੱਚੇ ਨੌਕਰੀਆਂ ਕਿੱਥੋਂ ਕਰਨਗੇ? ਬੱਚਿਆਂ ਦਾ ਭਵਿੱਖ ਵੀ ਖਤਰੇ 'ਚ ਹੈ ਜੀ।
ठीक।
ਯਾਰ, ਬੱਸਾਂ ਦੀ ਦਿੱਕਤ ਬਹੁਤ ਆ ਰਹੀ ਹੈ, ਕੀ ਕਰੀਏ ਹੁਣ? ਮੈਂ ਵੀ ਅੱਗੇ ਕੈਥਲ ਜਾਣਾ।
ਨਹੀਂ, ਇਹ ਸਟ੍ਰਾਈਕ ਕਰਤੀ ਪੀਆਰਟੀਸੀ ਵਾਲਿਆਂ ਨੇ, ਇਹਨੂੰ ਸੈਲਰੀ ਨਹੀਂ ਮਿਲੀ ਸਰਕਾਰ ਦੇ ਵਿਰੁੱਧ।
ਮਿਲਣੀ ਚਾਹੀਦੀ ਹੈ ਯਾਰ ਸੈਲਰੀ ਤਾਂ ਯਾਰ।
ਤੇ ਕਿ ਹੁਣ ਕਿਸ ਤਰ੍ਹਾਂ ਦੀ ਲੜਕੀਆਂ ਨੂੰ, ਜਿਵੇਂ ਲੜਕੇ ਤਾਂ ਚਲੇ, ਲੜਕੀਆਂ ਨੂੰ ਕਿਸ ਤਰ੍ਹਾਂ ਦੀ ਮੁਸ਼ਕਿਲ ਆ ਰਹੀ ਹੈ?
ਯਾਰ ਬਹੁਤ ਆਏ ਆਵੇ ਘਰ, ਹਰ ਇੱਕ ਨੇ ਘਰ ਪਹੁੰਚਣਾ ਯਾਰ। ਜੇ ਅਗਲਾ ਘਰ ਨਹੀਂ ਪਹੁੰਚੇ ਫਿਰ ਤਾਂ ਲੱਖ ਲਾਹਨਤ ਹੀ ਯਾਰ, ਠੀਕ ਹੈ ਨਾ? ਬੱਸ ਚਲਾਉਣੀ ਚਾਹੀਦੀ ਆ, ਇਹਨੇ ਤਨਖਾਹ ਜਲਦੀ ਜਲਦੀ ਪਾਉਣੀ ਚਾਹੀਦੀ ਹੈ ਯਾਰ।
ਜਿਵੇਂ ਇਹਨਾਂ ਨੇ ਹੁਣ ਬੱਸਾਂ ਰੋਕਤੀਆਂ, ਜਨਤਾ ਦਾ ਆਮ ਪਰੇਸ਼ਾਨ ਹੋ ਰਹੀ ਹੈ।
ਹੂੰ ਹਾਂ, ਉਹ ਤਾਂ ਹੋਈ ਹੋਈ ਆ, ਦੇਖ ਲਓ ਕਿੰਨਾ ਇਕੱਠ ਹੋਇਆ ਪਿਆ ਆ ਕੇ ਪਿੱਛੇ, ਦੇਖੋ ਕਿੰਨਾ ਇਕੱਠ ਹੋਇਆ ਪਿਆ।
ਫਿਰ ਤੇ ਲੀਡਰਾਂ ਨੂੰ ਤਾਂ ਕੋਈ ਅਸਰ ਹੈ ਕਿ ਨਹੀਂ ਇਸ ਪਾਸੇ?
ਯਾਰ ਇਹ ਤਨਖਾਹ ਪਾਉਣੀ ਚਾਹੀਦੀ ਹੈ ਵੈਸੇ, ਤਾਂ ਹੀ ਬੱਸਾਂ ਚੱਲਣਗੀਆਂ, ਤਾਂ ਹੀ ਦਿੱਕਤ ਆ ਰਹੀ ਹੈ ਸਾਰਿਆਂ ਨੂੰ।
ਠੀਕ।
ਹੋਰ ਮੈਂ ਤਾਂ ਆਪ
ਇਹੀ ਤਾਂ ਗੱਲ ਆ।
ਤੁਸੀਂ ਕਿੱਥੋਂ ਆਏ ਸੀ ਆਂਟੀ?
ਹੈ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਤਾਂ ਮੋਹਾਲੀ ਤੋਂ ਆਏ ਆ।
ਅਸੀਂ
ਤੇ ਕਿਵੇਂ ਦਿੱਕਤ ਆ ਰਹੀ ਹੈ ਹੁਣ ਬੱਸ ਕਿੰਨੀ ਦੇਰ ਤੋਂ?
ਅਸੀਂ ਸਮਾ ਪਾਤੜਾਂ ਸਮਾਣਾ ਜਾਣਾ ਸੀ, ਬਹੁਤ ਪਰੇਸ਼ਾਨ ਹੋ ਰਹੇ ਹਾਂ।
ਬਹੁਤ ਜ-
ਹੁਣ ਇਹਨਾਂ ਦਾ ਪਤਾ ਨਹੀਂ ਕਦੋਂ ਚਲਾਏਂਗੇ, ਕਦੋਂ ਨਹੀਂ।
ਕੀ ਅਸਾਂ ਤਾਂ ਬਾਹਰੋਂ ਬਾਹਰ ਲਾਤਾ।
ਇਹਨਾਂ ਨੂੰ ਤਨਖਾਹ ਇਹਨਾਂ ਨੂੰ ਤਨਖਾਹ ਨਹੀਂ ਮਿਲੀ ਸਰਕਾਰ ਤੋਂ, ਪਰੇਸ਼ਾਨ ਜਨਤਾ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਆ ਭਾਈ ਹੁਣ।
ਅਸੀਂ ਤਾਂ ਸਵੇਰ ਦੇ ਚੱਲੇ ਹੋਏ ਆ, ਬਹੁਤ ਪਰੇਸ਼ਾਨ ਹੋ ਰਹੇ ਹਾਂ।
ਹਾਂ।